ਜਿਹਦੇ ਕਰਕੇ ਸਾਨੂੰ ਸੜਕਾਂ ਤੇ ਉਤਰਨਾ ਪਿਆ। ਲੰਬੇ ਸਮੇਂ ਤੋਂ ਮੰਗਾਂ ਸਨ। ਸਾਡੇ ਪ੍ਰਧਾਨ ਜੀ ਵੱਲੋਂ ਸਮੇਂ ਸਮੇਂ ਤੇ ਜਾ ਕੇ ਉਹਨਾਂ ਨੂੰ ਯਾਦ ਕਰਾਇਆ ਗਿਆ। ਪ੍ਰਸ਼ਾਸਨ ਇਹ ਫਿਰ ਸੁੱਤਾ ਹੋਇਆ, ਸੁੱਤਾ ਨਹੀਂ, ਜਾਣਦਾ ਜਾਣ ਕੇ ਕਿਸ ਤਰ੍ਹਾਂ ਬਣ ਕੇ ਬੈਠਾ ਆ। ਇਸ ਲਈ ਸਾਨੂੰ ਪੱਤਰਕਾਰਾਂ ਨੂੰ ਸੜਕਾਂ ਤੇ ਉਤਰਨਾ ਪਿਆ। ਮੈਂ ਇੱਕ ਵਾਰੀ ਸਾਰੇ ਪੱਤਰਕਾਰ ਸਾਥੀਆਂ ਨੂੰ ਬੇਨਤੀ ਕਰਦਾ ਕਿ ਹਾਰ ਗੇਟ ਗੂੰਜਦਾ ਇੱਕ ਵਾਰੀ। ਚੰਡੀਗੜ੍ਹ ਪੰਜਾਬ ਪੱਤਰਕਾਰ ਐਸੋਸੀਏਸ਼ਨ ਜਿੰਦਾਬਾਦ। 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 ਪੱਤਰਕਾਰ ਭਾਈਚਾਰਾ ਜਿੰਦਾਬਾਦ। ਪੱਤਰਕਾਰ ਭਾਈਚਾਰਾ ਜਿੰਦਾਬਾਦ। ਪੱਤਰਕਾਰ ਜਿੱਥੇ ਕਿ ਪਬਲਿਕ ਵਾਸਤੇ ਬਲਦੀ ਅੱਗ 'ਚ ਵੀ ਖਲੋ ਜਾਂਦੇ ਨੇ, ਜਿੱਥੇ ਮਰਜ਼ੀ ਕੋਈ ਦੁਰਘਟਨਾ ਹੋਵੇ, ਬਗੈਰ ਕਿਸੇ ਦਫ਼ਤਰ ਪਹੁੰਚੇ। ਜੇ ਪ੍ਰਸ਼ਾਸਨ ਨੇ ਪੱਤਰਕਾਰਾਂ ਦੀ ਨਹੀਂ ਸੁਣੀਆਂ ਤੇ ਸਰਕਾਰ ਨਿਕੰਮੀ ਇਹਨਾਂ ਵੱਡੀ ਹੋਰ ਕੀ ਹੋ ਸਕਦੀ ਹੈ? ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਸਮੇਂ ਸਮੇਂ ਸਿਰ ਕਿਹਾ ਵੀ ਏ, ਇਹਨਾਂ ਨੂੰ ਇੰਨਾ ਕੋਈ ਦੱਸਣ ਦੇ ਬਾਵਜੂਦ ਵੀ ਸਰਕਾਰ ਨੇ ਜਿਹੜੀ ਅਣਦੇਖੀ ਏ, ਸਾਡੀਆਂ ਮੰਗਾਂ ਹੁੰਦੀਆਂ ਨਹੀਂ ਆ। ਬੜੇ ਲੰਬੇ ਸਮੇਂ ਤੋਂ ਨੇ ਜਿਹੜੀ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ, ਉਸ ਕਰਕੇ ਸਾਨੂੰ ਸੜਕਾਂ ਤੇ ਪੱਤਰਕਾਰਾਂ ਨੂੰ ਉਤਰਨਾ ਪਿਆ। ਚੰਡੀਗੜ੍ਹ ਪੰਜਾਬ ਪੱਤਰਕਾਰ ਐਸੋਸੀਏਸ਼ਨ ਜਿੰਦਾਬਾਦ। ਚੰਡੀਗੜ੍ਹ ਪੰਜਾਬ ਪੱਤਰਕਾਰ ਐਸੋਸੀਏਸ਼ਨ ਜਿੰਦਾਬਾਦ। ਚੰਡੀਗੜ੍ਹ ਪੰਜਾਬ ਪੱਤਰਕਾਰ ਐਸੋਸੀਏਸ਼ਨ ਪੱਤਰਕਾਰ ਭਾਈਚਾਰਾ, ਪੱਤਰਕਾਰ ਭਾਈਚਾਰਾ, ਪੱਤਰਕਾਰ ਭਾਈਚਾਰਾ।